ਹਾਂਜੀ, ਆਪਾਂ ਵੀਰ ਬਾਰੇ ਹੀ ਗੱਲ ਕਰਾਂਗੇ। ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਭੈਣਾਂ ਰੋਂਦੀਆਂ ਨੂੰ ਵੀਰ ਵਰਾਉਂਦੇ ਸਿਰ ਉੱਤੇ ਹੱਥ ਧਰ ਕੇ। ਹੱਥ ਛਤਰੀ ਨਹਿਰ ਦੀ ਪਟੜੀ, ਉਹ ਵੀਰ ਮੇਰਾ ਕੁੜੀਓ। ਪਰ ਮੇਰਾ ਵੀਰ ਤਾਂ ਮੇਲੇ ਲਾਉਂਦਾ, ਗਾਉਂਦਾ, ਔਰ ਉਹਦੇ ਕੰਨੀ ਕੋਈ ਉਂਗਲ ਨਹੀਂ ਕਰ ਸਕਦਾ ਵੀ ਉਹਦੀ ਸਾਫ਼ ਸੁਥਰੀ ਗਾਇਕੀ ਇੰਨੀ ਆ। ਮੈਂ ਸਾਰੀਆਂ ਭੈਣਾਂ ਦੇ ਵੀਰਾਂ ਲਈ ਅਰਦਾਸ ਕਰਦੀ ਹਾਂ ਰੱਬ ਕੋਲੋਂ, ਕਦੇ ਕਿਸੇ ਵੀ ਭੈਣ ਕੋਲੋਂ ਉਹਦਾ ਵੀਰ ਨਾ ਵਿਛੜੇ ਤੇ ਵੀਰ ਕੋਲੋਂ ਉਹਦੀ ਭੈਣ ਨਾ ਵਿਛੜੇ। ਇਹ ਰਿਸ਼ਤੇ ਬੜੇ ਪਿਆਰ ਨਾਲ ਨਿਭਣ। ਵੀਰ ਭਾਵੇਂ ਉਮਰ 'ਚ ਛੋਟਾ ਹੀ ਹੋਵੇ, ਵੀਰ ਦਾ ਜਿਹੜਾ ਡਰ ਆ, ਵੀਰ ਦੀ ਜਿਹੜੀ ਅੱਖਾਂ ਦੀ ਸ਼ਰਮ ਆ, ਉਹ ਸਾਨੂੰ ਮੰਨਣੀ ਚਾਹੀਦੀ ਆ। ਵੀਰ ਦੇ ਅੱਖਾਂ ਦਾ ਸੇਕ ਵੀ ਵੀਰ ਸਾਡਾ ਸਤਿਕਾਰ ਕਰੇ, ਵੀਰ ਅਸੀਂ।